ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ। ਤੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਆਏ ਹੋਏ ਸੀਗੇ ਆਪਣੇ ਨਾਨਕੇ ਪਿੰਡ, ਪਾਠ ਦਾ ਭੋਗ ਸੀ ਤੇ ਸਾਰੇ ਇਕੱਠੇ ਹੋਏ ਸੀ ਤੇ ਕਹਿੰਦੇ ਵੀ ਗਰਮੀ ਬਹੁਤ ਜ਼ਿਆਦੀ ਆ ਤੇ ਅੱਜ ਆਪਾਂ shardhai ਪੀਂਦੇ ਆ। ਤੇ ਹੁਣ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਨਾਲੇ shardhai ਬਣਦੀ ਦਿਖਾਉਣੇ ਆ, ਕਿਵੇਂ ਰਗੜਦੇ ਆ, ਤੇ ਦੱਸਦੇ ਆ ਵੀ energy drink ਜਿਹੜੀ ਪੰਜਾਬੀਆਂ ਦੀ ਕਹਿੰਦੇ ਆ ਬਹੁਤ ਤਾਕਤ ਵਾਲੀ ਹੁੰਦੀ ਆ, ਤੇ ਨਾਲੇ ਤੁਹਾਨੂੰ ਬਣਦੀ ਵਿਖਾਉਣੇ ਆ ਅੱਜ। ਤੇ ਵੀਡੀਓ ਸ਼ੁਰੂ ਕਰਦੇ ਆ ਜੀ ਹੁਣ। ਤੇ ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ shardhai ਬਣਦੀ।
ਅਬੇ ਬੱਚੇ ਕੀ ਜਾਨ ਲੇਗਾ ਕਿਆ? ਭਰਾਵਾ ਤੂੰ ਹੀ ਗਾਂਹ ਹੋ ਜਾ।
ਉਧਰ ਤੜਾਉਣਾ ਹੀ ਤੂੰ।
ਤੜਾਉਣਾ ਕਿ ਉਹਦੇ ਆਪ ਦੇ ਮੋਢੇ ਕੀ ਆਏ ਆ।
ਬਈ ਰਾਤ ਵੀ ਨਾਲ।
ਆਓ ਯਾਰ।
ਤੈਨੂੰ ਕੀ ਲੱਗਾ? ਆ ਫੱਟੀ ਦੇ ਲੈ।
ਥੱਲੇ ਨਾ ਨਹੀਂ, ਥੱਲੇ ਡਿੱਗੇ ਚਿੱਟੀ ਬਹਿ ਕੁੜਤਾ ਕੱਟੇ ਕੱਟੇ।
ਮੈਂ ਥੱਲੇ ਨਹੀਂ ਫੜ ਕੇ ਰੱਖ ਲੈ।
2 ਮਿੰਟ ਰੁਕ, ਪੱਕਿਆ ਥੱਲੇ।
ਭਰਾਵਾ ਮੈਂ ਬਹਿ ਮੈਂ ਪਹਿਲੇ ਸਟਾਰਟ ਕਰਤੀ।
ਨਹੀਂ ਵੀਡੀਓ।
ਗੁਰੂਆ ਤੇਰਾ ਕੋਈ ਹਾਲ ਨਹੀਂ।
ਪਰਾਂ ਕਰ ਲਾ ਯਾਰ। ਆ ਗਈ ਬੱਤੀ।
ਬੱਚਾ ਬੰਦਾ ਸੱਚੀ ਬੜਾ ਜ਼ਿਆਦਾ ਹੀ ਭਾਰਾ ਗੁਰੂਆ।
ਭਾਰਾ ਵਾ।
ਇਹ ਵੀ ਕੀ ਕਰਨ ਨੂੰ ਬੈਠੇ ਆ।
ਤੂੰ ਥੋੜੇ ਤੂੰ ਦੋਵੇਂ ਜਾਣੇ ਘੁਮਾਓ ਨਾ। ਤੇ ਹੁਣ ਪੱਖਾ ਆ ਲੈਂਦੇ।
ਆ ਛੱਡ ਇਹਨੂੰ ਪੈਰ।
ਪੱਖਾ ਆ ਲੈਂਦੇ, ਫਿਰ ਲੱਗਦੇ।
ਦੋ ਜਣੇ ਲਾਓ ਇਹਨੂੰ ਜਾ ਕੇ।
ਜ਼ਿਆਦਾ ਹੀ ਭਾਰਾ ਬਣਾਇਆ ਬਾਬਾ।
ਫਿਰ ਬੰਦ ਹੋ ਗਈ ਉਹ। ਸੇਵਾ ਤੇ ਇਹਦੀ।
ਉਹਨਾਂ ਮੁੜਕਾ ਮੁੜਕਾ ਬਾਬਾ ਜੀ ਪੱਖਾ ਨੂੰ ਕਰਦਾ ਮੜਿਆ।
ਫੜ ਫੜ
ਕਾਲੀ ਦਾ ਮੈਂ ਮੁੜਕਾ ਪਾਈ ਜਾਣਗੇ ਵਿੱਚ।
ਫਰੀਦ, ਕਿੰਨਾ ਟਾਈਮ ਲੱਗੂਗਾ?
40 ਮਿੰਟ ਲੱਗਣਗੇ, 45 ਬਸ।
ਬੜਾ ਨਾਪ ਤੋਲ ਕੇ ਦੱਸਿਆ ਟਾਈਮ।
35 ਹੋ ਗਏ ਆ ਤੇ 10 ਰਹਿ ਗਏ।
ਇੰਨਾ ਕੁ ਲੱਗ ਜਾਂਦਾ।
ਲੋ ਜੀ, ਹਲੇ 40-45 ਮਿੰਟ ਹੋਰ ਲੱਗਣਗੇ ਆਪਾਂ ਨੂੰ।
ਤੇ ਡੰਡੇ ਥੱਲੇ ਆਵੇ ਤੇ ਖਿਸਕਦੀ ਜਾਂਦੀ ਹੈ। ਹਾਂ, ਇੱਧਰ ਲਾਈ ਆ ਮਾੜਾ ਮਾੜਾ ਥੋੜਾ ਕਰਕੇ।
ਨਹੀਂ ਬਾਬਾ, ਨਹੀਂ ਖਲੋ ਮੁੜ ਕੇ ਖਾ ਅੱਗੇ ਭੱਜ ਪੈਂਦੀਆਂ ਨੇ।
ਉਹ ਆਵੇ ਕਹਿਣਾ ਮੁੜਕਾ ਹੋਣਾ ਪਏ।
ਜ਼ੋਰ ਮਾਰਾ, ਜ਼ੋਰ ਲਾ।
ਉਹਨੇ ਡਿੱਗ ਪੈਣਾ ਵਿੱਚ।
ਡਿੱਗਣਾ ਆਪਣੀ ਹੌਲੀ।
ਤਰੌਂਕਾ ਲਾ ਹੋਰ, ਤਰੌਂਕੀ ਤਾਂ ਚੜਦੀ ਜਾਂਦੀ ਹੈ।
ਹਾਂ ਲੈ ਹਾਂ।
ਲੋ, ਆਪਣੇ ਦੋ ਦੋ ਗਲਾਸੇ ਕੱਢ ਲਏ।
ਤੂੰ ਤੇ ਆ ਜਾ ਮੂੰਹ ਤੇਰਾ ਬਣਿਆ ਹੁੰਦਾ।
ਬੜੀ
ਆ ਖੋਰ ਨਹੀਂ ਜਾਣੀ ਏ?
ਹਾਂ।
ਖੋਰਤੀ।
ਨਹੀਂ, ਉਹ ਜਿਹੜਾ ਹੁਣ ਲਿਆਂਦਾ ਉਹ ਨਹੀਂ ਖੋਰੀ ਹਜੇ।
ਖੋਰੋ, ਉਹਨੂੰ ਕੀ ਕਰਦੇ ਆ? ਇਹ ਪਾਣੀ ਠੰਡਾ ਹੈ ਤੇ ਠੰਡਾ ਹੈ। ਕਰ ਲਾ।
ਠੰਡਾ ਹੈ।
ਬੁਖਾਰ ਹੀ ਇਹਨੂੰ।
ਕਿੰਨੂੰ?
ਲਾ ਦੇ ਵਧੀਆ।
ਹਾਂ।
ਚੈੱਕ ਕਰ ਮੈਂ। ਮੈਂ ਚੈੱਕ ਕਰ ਲਈ ਸਹੀ ਬਾਤ। ਜਗਰੂਪ ਗਲਾਸ ਗਲਾਸ ਭਰ ਕੇ ਛਕ ਲਓ, ਮੁੜ ਮੁੜ ਕੇ ਆਪੇ ਭਾਈ ਬਣ। ਚੱਲ।
ਇਕੱਠਾ ਕਰ, ਐਂ ਕਰਕੇ, ਐਂ ਕਰਕੇ।
ਉਹ ਲਾਗੀ ਥੱਲੇ ਵਿੱਚ ਹੋਣਾ ਤੂੰ।
ਉਹ ਯਾਰ, ਇੱਥੋਂ ਜਾਂ ਡੋਲਣਾ ਜਾਵੇ, ਐਂ ਫੜ ਕੇ ਰੱਖ।
ਜਾ ਕਿੱਧਰ ਆ?
ਤਿੰਨ ਬਾਲਟੀਆਂ ਕੱਢ।
ਓਏ ਨਿੱਕੇ ਤਾਂ ਬਰਫ ਹੈਗੀ ਓਏ।
ਬਰਫ਼ ਨਹੀਂ ਹੈਗੀ, ਪਾਣੀ ਉੱਥੇ ਬਣਿਆ ਵੇਖੋ।
ਕੈਂਟੀ ਜਗ੍ਹਾ ਪਾਣੀ ਠੰਡਾ ਠੰਡਾ ਹੈਗਾ ਲੈ ਆ ਮੈਨੂੰ ਕਹਾਂ।
ਹਾਂ। ਹਾਂ।
ਉਹ ਹੈਗਾ ਉਹ ਦੂਜੀ ਲਿਆ।
ਖਾਣੀ ਖੁਰ ਗਈ
ਨਹੀਂ, ਖਾਣੀ ਖੋਣੀ ਸ਼ਾਮਾਂ ਤੱਕ।
ਨਾ।
ਮੁੰਡਾ ਦਾ ਧਿਆਨ ਕੀ ਹੈ, ਠੀਕ ਹੈ ਇਦਾਂ ਹੀ।
ਹਾਂਜੀ।
ਉਹਨਾਂ ਕਰਨ ਵੇ ਇੱਥੇ ਜ਼ਿਆਦਾ ਨਾ ਕਰਨਾ।
ਨਹੀਂ ਨਹੀਂ, ਪਾਉਣਾ ਹੈ ਤੇ
ਹਾਂ। ਇਹ ਤਾਂ ਨਿਕਲਣੀ ਨਹੀਂ ਇੱਥੇ।
ਪੁਣਾਂਗੇ ਕਿ ਸਾਰਾ। ਹਾਂਜੀ।
ਅੱਜ ਤਾਂ ਨਿਕਲਣੀ ਨਹੀਂ ਆ ਉਸਤਾਦ ਜੀ।
ਨਹੀਂ, ਉਹ ਆਪਾਂ ਵਿੱਚੋਂ ਪਾਣੀ ਕੱਢਣਾ ਕਿ ਸਾਰਾ ਇਹਦਾ ਨਿਚੋੜਾਂਗੇ ਰੀਝ ਨਾਲ ਇਹਨੂੰ।
ਭਰਾ ਖਰਾਬ ਨਾ ਕਰ ਦੇ।
ਹਾਂ।
ਜੇ ਖਰਾਬ ਹੋ ਚੋਕੀ ਨੂੰ ਇਹਨੂੰ ਵਿੱਚ ਪਲਟ ਲਾਂਗੇ ਫਿਰ ਕਿੱਡੀ ਗੱਲ ਦੱਸ।
ਇਹਦਾ ਮੂੰਹ ਦਾ ਕਿ ਡੰਡਾ ਕੁੰਡਾ ਚਲਾਦਾ। ਬੜੀ shardhai ਨਾਲ ਲੱਗਾ।
ਇਹਦਾ ਛੱਡ ਹੁਣ, ਇਹਦਾ ਬਣਾ ਕਰਨਾ।
ਬੰਟੀ ਚਲ ਗਿਆ।
ਦਿਖਿਆ ਨਹੀਂ ਸਾਨੂੰ ਤੇ।
ਬੰਟੀ ਹਜੇ ਮਿਲਿਆ ਨਹੀਂ ਯਾਰ।
ਆਹੋ ਯਾਰ, ਇੱਕ ਵਾਰੀ ਮਿਲਿਆ ਮਾੜਾ ਜਿਹਾ 10 ਕੁ ਮਿੰਟ, ਮੁੜ ਕੇ ਫੁਲਕਾ ਵੀ ਨਹੀਂ ਛੱਡ ਸਕਦਾ ਵੇਖਿਆ ਉਹਨੂੰ।
ਮੈਨੂੰ ਤਾਂ ਉਹ ਵੀ ਨਹੀਂ ਮਿਲਿਆ ਭਰਾ, ਮੇਰੇ ਨਾਲ ਗੁੱਸੇ ਹੋ ਗਿਆ ਮੈਨੂੰ ਲੱਗਦਾ।
ਉਸੇ ਮਾਮਾ ਨੇ ਕਿੰਨਾ ਹੋਣਾ।
ਤੇਰੇ ਨਾਲ।
ਹਾਂ, ਮਿਲ ਕੇ ਗਿਆ।
ਤੇਰੇ ਵੱਲ ਵੇਖ ਕੇ ਸਾਨੂੰ ਗੁੱਸਾ ਚੜ ਜਾਂਦਾ ਤੇ ਤੂੰ ਕਿੱਧਰੋਂ ਆ ਗਿਆ?
ਮਿਲ ਕੇ ਗਿਆ ਵਾ।
ਹਾਂ, ਚਲ ਗਿਆ ਵਾ?
ਹਾਂ।
ਚਲ ਗਿਆ ਵਾ?
ਆਹੋ ਯਾਰ, ਮਿਲ ਕੇ ਗਿਆ ਇੱਥੇ ਮੁੜ ਕੇ।
ਚਲ ਗਿਆ।
ਹਾਂ, ਰੱਖ ਦੋ।
ਮੈਂ ਵੇਖਿਆ ਦੱਸਿਆ। ਅੱਛਾ। ਪਹੁੰਚ ਗਿਆ ਘਰੇ।
ਓਏ ਬਣਾ ਕੇ ਸਹੀ ਚ ਪਾਉਣੀ ਜੀ।
ਹਾਂ, ਵਧੀਆ ਕੀਤਾ।
ਪਾਣੀ ਘਟਾ ਲਈ ਨਾ ਥੋੜਾ ਜਿਹਾ ਜੋ।
ਯਾਰ, ਜ਼ਿਆਦਾ ਨਹੀਂ ਪਾਣੀ।
ਸੰਗਤ ਬੜੀ ਆ।
ਹੈਂ?
ਇਹ ਚਾਚਾ ਸੰਗਤ ਬੜੀ
ਗੁਰਦੁਆਰੇ
ਤੇ ਚਾਚੇ, ਸੰਗਤ ਨੂੰ ਇੰਨੇ ਕੀ ਕਰਾਂਗੇ? ਇਹ ਤਾਂ ਮਾਮਾ ਬਾਹਲਾ ਥੋੜਾ ਵਾ।
ਮੈਂ ਦਾਦਾ ਬਾਲਟੀ ਭਰ ਕੇ ਇਹਨਾਂ ਨੂੰ
ਰਸਦ ਇੰਨੀ ਕੁ
ਉਧਰ ਮੈਂ ਦੱਸ ਦੇਣਾ ਅੱਜ ਕੱਢ ਦਿੰਦੇ ਪਾਣੀ।
ਟੱਪ ਲੈ ਕੇ ਤੇ।
ਉਹ ਜਾਨੂ, ਇਹ ਤੇ ਜ਼ਿਆਦਾ ਵਾ ਕੰਮ।
ਉਹ ਦੋ ਬਾਲਟੀਆਂ ਪਾਣੀ ਪਾਣੀ ਉਹਦੇ ਨਾ ਚਾਚਾ ਇਹ। ਆ ਬਾਲਟੀ ਆਉਣੀ ਆ।
ਓ ਯਾਰ ਪਾ ਦੋ ਯਾਰ, ਨਾਮ ਜਿਹਾ ਹੀ ਹੁੰਦਾ ਇਹਦਾ।
ਕੋਈ ਚੱਲਣ ਚੱਲਣ ਤੋਂ ਕੋਈ ਨਹੀਂ ਫਿਰ।
ਕੋਈ ਨਾ ਕੋਈ ਨਾ ਬਣਾ, ਮਜ਼ਾਕ ਨਹੀਂ।
ਆ ਸੰਗਣਾ ਕਰ ਯਾਰ। ਐਂ ਕਰਦੇ ਨਾ ਆਪਾਂ ਰੱਖਣੇ ਤੇ ਉਹ ਉਹ ਤਾਂ ਆਪਾਂ ਕਰ ਲੈਣੇ ਆ ਇੱਧਰ ਪਤਾ ਨਹੀਂ ਸਾਰੇ।
ਓਏ ਆਪਣੀ ਥੋੜੀ ਵਧੀਆ ਕੱਢ ਲਓ। ਓਏ ਆਪਣੀ ਥੋੜੀ ਵਧੀਆ ਕੱਢ ਲਓ, ਮਜ਼ਾਕ ਨਹੀਂ।
ਹਾਂ ਸਾਹ ਮਾ ਪਹਿਲਾਂ ਹੱਥ ਲਾਏ ਬੰਦੇ ਨੇ। ਹੈਂ?
ਥੱਲੇ ਕਰ, ਥੱਲੇ ਕਰ।
ਇੰਨਾ ਕੁ ਤਾਂ ਕਾਣੋ ਪੁਣਾ ਚੱਲਦਾ ਹੀ ਆ।
ਓਏ ਨਵ, ਕੌਲਾ ਲੈ ਗਏ ਯਾਰ।
ਹੁਣ ਸੇਵਾਦਾਰ ਵੀ ਤੇ ਆਪਣੇ ਚ ਘਿਓ ਪਾਉਂਦੇ ਹੀ ਆ ਆਪਣੀ
ਨਾ ਓਏ, ਕੌਲਾ ਲੈ ਗਏ।
ਹੈਂ?
ਸਬਜ਼ੀ।
ਕੌਲਾ ਲੈ ਗਏ।
ਆ ਵੇਖ ਘਟਾ ਦਈਏ ਪਾਣੀ ਦਾ ਮੈਨੂੰ ਵੇਖਿਓ।
ਆਹ ਲਈ ਉਹਦੇ ਤੋਂ ਹੁਣੇ ਕੌਲਾ।
ਆ ਵੇਖਿਓ ਘਟਾ ਦੀ ਹੋਰ।
ਜਾਨ, ਪਾਣੀ ਜ਼ਿਆਦਾ ਵਾ। ਮਾਮਾ, ਪਾਣੀ ਜ਼ਿਆਦਾ ਜ਼ਿਆਦਾ ਵਾ।
ਥੋੜਾ ਘਟਾ ਦੀ ਨਾ। ਥੋੜਾ ਘਟਾ ਕੇ ਤੇ ਪਲਟ ਕੇ ਤੇ ਪਾ ਕੇ।
ਰਸਤ ਥੋੜੀ, ਪਾਣੀ ਜ਼ਿਆਦਾ, ਇਹ ਤਾਂ ਕੱਚੀ ਲੱਸੀ ਬਣ ਜਾਣੀ ਆ ਤੇ।
ਹਾਂ ਹਾਂ, ਨਹੀਂ ਘਟਾ।
ਉਹ ਤੇ
ਥੋੜਾ ਕਰ ਦੇਣਾ ਮੈਂ। ਸ਼ਰਮ ਨਹੀਂ ਆਈ, ਦੁੱਧ ਲਿਆਉਣੇ ਜ਼ਿਆਦਾ ਹੀ ਇਹ।
ਵੇ ਮਾਮਾ ਸ਼ੁਰੂ ਕਰ ਦੇਤਾ ਬਾਬਿਆਂ ਨੇ, ਉਦੋਂ ਇੱਕ ਗਲਾਸ ਤੋਂ ਮਨਾ ਕਰਨ ਡਿਆ।
ਜ਼ਿਆਦਾ ਯਾਰ, ਉਹ ਨਹੀਂ ਦੁੱਧ ਇੰਨਾ ਪੈਣਾ।
ਰਾਤ ਦੇ।
ਉਹ ਚ ਪਾ ਯਾਰ, ਖੰਡ ਪਾ ਦੇ।
ਯਾਰ ਪਾਉਣਾ ਤੇ ਪਾਲੋ, ਨਹੀਂ ਤੇ ਮੈਂ ਘੁੱਟ ਪੀਵਾਂ ਆਪਦਾ।
ਵਾਹ ਉਹ
ਮੇਰੇ ਮੂੰਹ 'ਚ ਪਾ ਦੇ ਮੇਰੇ, ਲੈ ਮੈਨੂੰ ਪਾ ਦੇ।
ਓਏ, ਮੇਰੀ ਗੱਲ ਸੁਣ, ਇਹ ਤੇ ਚਾਰ ਕੁ ਕੱਪ ਤੇ ਨਿਕਲ ਹੀ ਆਉਣੇ ਆ, ਆਪਾਂ ਆਪਣੇ ਚ ਪਾਈ।
ਚਲੋ ਯਾਰ ਪਾੜਨੇ ਯਾਰ, ਐ ਖੜਾ ਹੋਣਾ
ਆ ਫੜ ਲਾ।
ਨਹੀਂ ਉਹ ਕਿ ਨਹੀਂ ਹੈਗਾ, ਉਹਨਾਂ ਨੂੰ ਕਿਦੋਂ ਬਣਾ ਲਈ ਆਪਦਾ ਆਪੇ।
ਉਹਨੇ ਪਾ ਲੈਨੇ।
ਯਾ
ਵਿੱਚ ਪਾ ਦੇਗਾ।
ਵੈਸੇ ਦੁੱਧ ਦਾ ਪਤੀਲਾ ਹੈਗਾ, ਪਰ ਉਹ ਦਿੰਦੇ ਨਹੀਂ ਆ।
ਸੇਵਾ ਦੇਣ ਵਾਰੀ ਤੇ ਤੁਸੀਂ 10 ਰੁਪਏ ਕਹਿੰਦੇ
ਮੈਂ ਤੇ ਹੋਰ ਬੈਠ ਚੁੱਕੀ ਹੁੰਦਾ ਕਿਤੇ।
ਉਹ ਇਹ ਚ ਪਾ ਦੇ।
ਹੈਂ। ਓਏ ਓਏ, ਸੇਵਾ ਪਾਉਣ ਵਾਲੇ 10 ਰੁਪਏ ਦੇ ਕੇ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੇ ਲੈਣੇ ਤੇ ਦੁੱਧ ਕਿੱਥੋਂ ਆਵੇ?
ਉਹ ਨਹੀਂ ਹੈਗਾ ਭਰਾਵਾ ਅੰਦਰ।
ਚੁੱਪ ਹੀ ਕਰਾਉਣਾ ਸੀ ਉਹਨੂੰ।
ਸੰਗਣਾ ਕੋਣ ਕਰਕੇ ਪਿਆ ਰਹਿਣ
ਉਹ ਕਦੋਂ ਦਾ ਲੱਗਾ।
ਹਾਂ।
ਰਹਿਣ ਦੇ ਜੋ ਨਹੀਂ, ਰਹਿਣ ਥੋੜਾ ਬਹੁਤ ਰਹਿਣ ਦੇ, ਕਿੱਡੀ ਗੱਲ ਹੈ, ਇਹਨਾਂ ਰਹਿ ਹੀ ਜਾਊਗਾ।
ਜਿਆਦੀ ਬਣ ਜੂਗੀ।
ਹਾਂ।
ਜਾਨ ਤਾਂ ਕੋਣ ਵਿੱਚ ਦੇ ਇਹਨੂੰ ਕੀ ਹੁੰਦਿਆ ਵਾ?
ਹਾਂ,
ਜਾਨ ਤੇ ਨਹੀਂ ਇਹਨੂੰ ਸਗੋਂ ਸੰਗੇ ਵਿੱਚ ਨਹੀਂ ਪਤਾ ਹੁੰਦਾ ਇਹਨੂੰ ਵੀ ਹੈਗੀ ਵਿੱਚ ਕੋਈ।
ਕਰਦਾ ਬੰਦ, ਬੜੀ ਹੋ ਗਈ ਆ 5 ਮਿੰਟ।
ਹਾਂ, ਆਵੇ ਬਾਲਟੀ ਭਰ ਕੇ ਦੇਣ ਲੱਗਿਆ।
ਹਾਂ, ਬਣਾ ਦੇ।
ਭਰ ਪਾ।
ਹੋਰ ਫਿਰ
ਉਧਰ ਬਲੌਗ ਬਣਾਉਣ ਲੱਗਾ ਈ।
ਲਓ ਜੀ।
ਕੀ ਪੀਣਾ ਕਿੱਦਾਂ ਸਾਰਿਆਂ ਨੇ?
ਯਾਰ ਤੂੰ ਯਾਰ ਸਿਆਣਾ ਦੱਸ, ਉਮਰ ਹਿਸਾਬ ਨਾਲ ਕੰਮ ਆਉਣਾ। ਹੁਣ ਵੀਰ ਦੀ ਵਾਰੀ, ਉਸ ਤੋਂ ਬਾਅਦ ਮੇਰੀ, ਉਸ ਤੋਂ ਬਾਅਦ ਕੰਮ।
ਨਹੀਂ ਨਹੀਂ, ਉਹ ਫਿਰ ਪੀਤਾ ਨਹੀਂ ਨਾ ਆਉਣਾ, ਮੈਂ ਅੰਮ੍ਰਿਤਧਾਰੀ ਹੈ ਨਾ।
ਜਿੱਧਰ ਮੇਰੇ ਮੈਂ ਵੀ ਅੰਮ੍ਰਿਤਧਾਰੀ ਹਾਂ।
ਮਾਮਾ ਜੀ ਦੱਸਿਓ,
ਤੇਰਾ ਪਤਾ ਪਹਿਲਾਂ ਪਹਿਲਾਂ।
ਠੀਕ ਹੈ? ਵਧੀਆ ਬਣਿਆ?
ਇੱਕ ਮਿੰਟ।
ਉੱਠ ਗਿਆ।
ਉਤਰੀ ਮਾਂ ਦੁੱਧ ਹੀ ਪਾ ਦਾਂ ਇਹਨਾਂ ਨੂੰ।
ਵਧੀਆ ਵਾ।
ਲਓ ਜੀ, ਬਹੁਤ ਸਵਾਦ ਬਣਿਆ।
ਕਿਹੜਾ ਬਾਬਾ ਜੀ
ਆਪਾਂ ਪੀ ਕੇ ਦੱਸਦੇ ਹਾਂ ਤੁਹਾਨੂੰ। ਸੁਖਜੀਤ ਵੀ ਦੱਸ, ਅਫਸਰਾਂ ਤੋਂ ਪੁੱਛਦੇ ਹਾਂ।
ਮਾਰੀ ਗਿਆ।
ਅਫਸਰ ਜੀ ਕਿੱਦਾਂ?
ਵਧੀਆ।
ਬਹੁਤ ਵਧੀਆ।
ਬੱਚਾ ਬੋਲੇ।
ਵਧੀਆ ਮਾਮਾ ਬਣਿਆ।
ਵਧੋ ਜੀ, ਲਿਆਓ ਵੀਰ ਜੀ,
ਵਾਹ,
ਲੈ ਲਓ ਵੀਰ ਜੀ, ਵਾਧੂ ਕੰਕਾਂ ਕਿਰਪਾ ਬਾਬੇ ਦੀ। ਲਿਆਓ। ਮੇਰੇ ਹੱਥੇ ਬਰਕਤ ਵੀ ਬੜੀ ਬੜੀ
ਜਾ ਭਰ ਦੋ ਇੱਕ ਬਾਲਟੀ ਹੋਰ, ਜਾਂ ਘਲਾਓ ਉੱਥੇ ਬਾਲਟੀ ਮਾਮਾ, ਜਾ ਫੜ ਮਾਮਾ।
ਮੇਰਾ ਭਰੀ ਜਾਂਦਾ ਪਤਾ।
ਓਏ ਅਰੇ ਮਾ ਇਹਨੂੰ ਉਧਰ ਬਾਲਟੀ ਭਰ,
ਹਾਂ ਜਗਰੂਪ, ਕਿਵੇਂ ਆ?
ਬਾੜੀ ਭਰ।
ਉੱਥੇ ਘਲਾਈਏ ਬਾਕੀ ਪੀ
ਇਦਾਂ ਨਹੀਂ ਪੀਦੀ ਹੁੰਦੀ ਬਾੜੀ, ਇਹ ਰੱਖ, ਇਹਦੇ ਵਿੱਚ ਨੂੰ ਪਾਈ ਹੁੰਦੀ। ਅੱਛਾ ਜੀ।
ਆ ਬਾਲਟੀ ਭਰ। ਹਾਂ,
ਇਹ ਖਜ਼ਾਨਾ ਵਾ ਤੇ ਇਹਨੂੰ ਉਹ ਚ ਪਾਓ।
ਇਹ ਚੋਂ ਥੋੜਾ ਪਾਈ ਦੇ ਨਾ ਇਹਨੂੰ ਨਹੀਂ
ਇਹ ਆਨਾ ਖਤਮ ਹੀ ਨਹੀਂ ਹੁੰਦੇ ਆਪਾਂ ਜਾਣਾ ਨਹੀਂ ਕਿਤੇ ਤੇ। ਨਹੀਂ ਨਹੀਂ, ਉਹ ਉੱਥੇ ਜਾ ਕੇ ਪੀਣਾ ਉਹ ਵੀਰ ਤੂੰ ਤਾਂ।
ਸਿਆਣੇ ਬਣੋ।